ਅੰਮ੍ਰਿਤਸਰ ਦੇ ਰਣਜੀਤ ਐਵੀਨਿਊ ਇਲਾਕੇ ਵਿੱਚ ਰਹਿਣ ਵਾਲੇ ਇੱਕ ਪਰਿਵਾਰ ਨੇ 1.5 ਕਰੋੜ ਰੁਪਏ ਦੀ ਲਾਟਰੀ ਜਿੱਤੀ। ਲਾਟਰੀ ਦੇ ਦੁਕਾਨਦਾਰਾਂ ਨੇ ਪਹੁੰਚ ਕੇ ਜੇਤੂ ਦੇ ਘਰ ਪਰਿਵਾਰਕ ਮੈਂਬਰਾਂ ਨੂੰ ਦਿੱਤੇ ਸਰਪ੍ਰਾਈਜ਼। ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਕਰੋੜਪਤੀ ਬਣੀ ਗੁਰਬਚਨ ਕੌਰ ਨੇ ਕਿਹਾ ਕਿ ਸਾਨੂੰ ਬਹੁਤ ਖੁਸ਼ੀ ਹੈ ਕਿ ਅੱਜ ਅਸੀਂ 1.5 ਕਰੋੜ ਰੁਪਏ ਦੀ ਲਾਟਰੀ ਜਿੱਤੀ ਹੈ। ਉਸਨੇ ਦੱਸਿਆ ਕਿ ਮੈਂ ਸਬਜ਼ੀ ਲੈਣ ਲਈ ਘਰੋਂ ਬਾਜ਼ਾਰ ਗਈ ਸੀ ਅਤੇ ਉੱਥੇ ਮੈਂ ਰਾਜੂ ਕਰੋੜਪਤੀ ਭਾਈ ਸਾਹਿਬ ਨੂੰ ਮਿਲੀ ਅਤੇ ਉਹਨਾਂ ਨੇ ਮੈਨੂੰ ਲਾਟਰੀ ਖਰੀਦਣ ਦੀ ਪੇਸ਼ਕਸ਼ ਕੀਤੀ, ਜਿਸ ਤੋਂ ਬਾਅਦ ਮੈਂ ਉਹਨਾਂ ਤੋਂ ਲਾਟਰੀ ਲੈ ਲਈ ਅਤੇ ਅੱਜ ਮੈਨੂੰ ਪਤਾ ਲੱਗਾ ਕਿ ਮੇਰੇ ਕੋਲ ਉਹ ਜੇਤੂ ਲਾਟਰੀ ਦੀ ਟਿਕਟ ਹੈ, ਜਿਸ ਨੂੰ ਸੁਣਦੇ ਸਾਰ ਹੀ ਪੂਰੇ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਬਣ ਗਿਆ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ ਅਤੇ ਦੇਖੋ ਪੂਰੀ ਖਬਰ। ਰਿਪੋਰਟ ਹਰਪਾਲ ਸਿੰਘ, ਅੰਮ੍ਰਿਤਸਰ।
ਹਾਂਜੀ ਭੈਣ ਜੀ, ਕੀ ਨਾਮ ਹੈ? ਅੱਜ ਤੁਸੀਂ ਕਰੋੜਪਤੀ ਬਣੇ ਹੋ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਜੀ, ਮੇਰਾ ਨਾਮ ਕਵਰਚਨ ਕੌਰ ਹੈ ਤੇ ਅੱਜ ਕਰੋੜਪਤੀ ਬਣ ਕੇ ਬਹੁਤ ਬਹੁਤ ਖੁਸ਼ ਹਾਂ ਅਸੀਂ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਮਿਹਰ ਦੇ ਨਾਲ ਸਾਨੂੰ ਇਹ ਅੱਜ ਇਨਾਮ ਮਿਲਿਆ ਹੈ।
ਤੁਹਾਨੂੰ ਕਰੋੜਪਤੀ ਬਣਾਇਆ ਰਾਜੂ ਜੀ ਨੇ।
ਜੀ ਹਾਂਜੀ।
ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਕਿਵੇਂ ਟਿਕਟ ਲਈ ਤੇ ਕਿਵੇਂ ਦਾ ਮਾਹੌਲ ਸੀ ਅੱਜ ਘਰ ਦੇ ਵਿੱਚ?
ਘਰ ਦੇ ਵਿੱਚ ਤਾਂ ਬਹੁਤ ਵਧੀਆ ਮਾਹੌਲ ਸੀਗਾ। ਇਹ ਮੈਨੂੰ ਮਾਰਕੀਟ ਦੇ ਵਿੱਚ ਮਿਲੇ ਸੀ ਭਾਜੀ ਤੇ ਇਹਨਾਂ ਨੇ ਆਫਰ ਕੀਤੀ ਕਿ ਤੁਸੀਂ ਟਿਕਟ ਲੈ ਲਓ, ਤੇ ਇਹਨਾਂ ਤੋਂ ਮੈਂ ਦੋ ਤਿੰਨ ਸੈੱਟ ਲਏ ਸੀਗੇ, ਜਿਹਦੇ ਵਿੱਚੋਂ ਇੱਕ ਸਾਡਾ ਇਨਾਮ ਨਿਕਲਿਆ।
ਸੋ ਅੱਜ ਧੰਨਵਾਦ ਕਰਨਾ ਚਾਹੋਗੇ ਇਹਨਾਂ ਦਾ?
ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੀ। ਇਹਨਾਂ ਦੀ ਬਦੌਲਤ ਅੱਜ ਅਸੀਂ ਕਰੋੜਪਤੀ ਬਣ ਗਏ ਹਾਂ।
ਹਾਂਜੀ, ਕੀ ਨਾਮ ਹੈ ਜੀ? ਅੱਜ ਤੁਸੀਂ ਕਰੋੜਪਤੀ ਬਣਾ ਕੇ ਆਏ, ਬਣਾਏ ਕਿਸੇ ਨੂੰ ਤੇ ਉਹਨਾਂ ਨੂੰ ਸਰਪ੍ਰਾਈਜ਼ ਦੇਣ ਪਹੁੰਚੇ, ਕੀ ਕਹਿਣਾ ਚਾਹੋਗੇ?
ਹਾਂਜੀ, ਮੇਰਾ ਸੰਜੇ ਕਪੂਰ ਨਾਂ ਜੀ, ਸੰਜੇ ਲਾਟਰੀ ਏਜੰਸੀ ਬਟਾਲਾ ਹੈ ਮੇਰੇ ਤੋਂ, ਜਲੰਧਰ ਰੋਡ ਕਮੇਟੀ ਘਰ ਦੇ ਸਾਹਮਣੇ। ਮੇਰੇ ਕੋਲ ਇੱਕ ਇਨਾਮ ਨਿਕਲਿਆ ਆ 1.5 ਕਰੋੜ ਰੁਪਏ ਦਾ, ਅਤੇ ਉਹ ਮੇਰਾ 1.5 ਕਰੋੜ ਰੁਪਏ ਦਾ ਇਨਾਮ ਨਿਕਲਿਆ ਸੀ ਅਤੇ ਉਹ ਮੈਨੂੰ ਕੰਪਨੀ ਤੋਂ ਫੋਨ ਆਇਆ ਅਤੇ ਮੈਂ ਫਿਰ ਦੇਖਿਆ, ਮੈਂ ਕਿਹਾ ਮੁੰਡਾ ਰਾਜੂ ਆ, ਉਹਦਾ ਲੈ ਗਿਆ ਅੰਮ੍ਰਿਤਸਰ, ਰਾਜੂ ਕਰੋੜਪਤੀ ਹੈ, ਲੈ ਗਿਆ ਮੇਰੇ ਕੋਲ ਟਿਕਟ। ਮੈਂ ਇਹਨੂੰ ਫੋਨ ਕੀਤਾ, ਮੈਂ ਕਿਹਾ ਯਾਰ ਤੇਰੇ ਕੋਲ ਇੱਕ ਇਨਾਮ ਨਿਕਲਿਆ। ਇਹਨੇ ਫਿਰ ਮੈਂ ਕਿਹਾ ਚੈੱਕ ਕਰਕੇ ਦੱਸ ਕਿੱਥੇ ਆ। ਇਹਨਾਂ ਨੇ ਫਿਰ ਮੈਨੂੰ ਚੈੱਕ ਕੀਤਾ, ਕਹਿੰਦਾ ਇਸ ਤਰ੍ਹਾਂ ਇਸ ਤਰ੍ਹਾਂ ਉਹਨਾਂ ਕੋਲ ਹੈਗਾ। ਮੈਡਮ ਹੁਣੀ ਆਏ ਸੀ ਬਾਜ਼ਾਰ ਅਤੇ ਉਹ ਆਏ ਹਾਂ ਅਤੇ ਉਹ ਕਹਿੰਦੇ ਚੱਲ ਇੱਕ ਟਿਕਟ ਮੈਨੂੰ ਵੀ ਦੇ ਦੇ। ਇਹਨਾਂ ਨੇ ਫਿਰ ਉਹਨਾਂ ਨੂੰ ਟਿਕਟ ਦਿੱਤੀ ਅਤੇ ਫਿਰ ਆਏ ਆ, ਇਹਨਾਂ ਨੂੰ ਵਧਾਈ ਦੇਣ ਆਏ ਆ, ਇਹਨਾਂ ਨੂੰ ਘਰ ਸਰਪ੍ਰਾਈਜ਼ ਦਿੱਤਾ ਇਹਨਾਂ ਨੂੰ। ਇੱਧਰ ਆਏ ਆ, ਨਾਲ ਡੱਬਾ ਲਿਆ ਕੇ ਮਿਠਾਈ ਮਿਠੂਈ, ਮੈਂ ਮੂੰਹ ਮਿੱਠਾ ਕਰਾਈਏ ਇਹਨਾਂ ਦਾ। ਹਾਂਜੀ, ਪਰਮਾਤਮਾ ਬਾਕੀ ਤਾਂ ਬਹੁਤ ਵਧੀਆ ਕੁਛ। ਹਾਂਜੀ।
ਠੀਕ ਹੈ। ਹਾਂਜੀ, ਕੀ ਨਾਮ ਹੈ? ਅੱਜ ਤੁਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਹਾਂਜੀ, ਮੈਂ ਰਾਜੂ ਕਰੋੜਪਤੀ ਜੀ, ਮੈਨੂੰ ਕਹਿੰਦੇ ਆ ਲੋਕ ਅਤੇ ਮੈਂ ਇਸ ਨਾਮ 'ਤੇ ਜਾਣਦਾ ਵਾਂ, ਜਾਣਦੇ ਨੇ ਮੈਨੂੰ ਸਾਰੇ, ਅਤੇ ਮੈਂ ਕਾਫੀ ਸਾਲਾਂ ਤੋਂ ਟਿਕਟਾਂ ਦਾ ਕੰਮ ਕਰਦਾ ਆ ਰਿਹਾ ਵਾਂ ਤੇ ਕਾਫੀ ਮੈਂ ਕਰੋੜਪਤੀ ਬਣਾਏ ਨੇ, ਲੱਖਪਤੀ ਵੀ ਬਣਾਏ ਨੇ। ਤੇ ਲੋਕ ਕਹਿੰਦੇ ਨੇ ਕਿ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੀ ਹੋ ਕਿ ਸਾਰੇ ਕਹਿੰਦੇ ਜੀ ਇੱਥੋਂ ਦੀ ਟਿਕਟਾਂ ਨਹੀਂ ਨਿਕਲਦੀਆਂ, ਸਭ ਐਵੇਂ ਹੀ ਹੁੰਦੀਆਂ ਜੀ, ਇਸ ਤਰ੍ਹਾਂ ਉਸ ਤਰ੍ਹਾਂ ਕਿ ਲੁਧਿਆਣੇ ਤੋਂ ਹੀ ਨਿਕਲਦੀਆਂ। ਪਰ ਲੁਧਿਆਣੇ ਤੋਂ ਤੇ ਉਹ ਮੇਨ ਹੈਗੇ ਆ ਜੀ, ਟਿਕਟਾਂ ਤਾਂ ਉੱਥੋਂ ਹੀ ਆਉਂਦੀਆਂ, ਠੀਕ ਹੈ ਜੀ। ਤੇ ਬਾਕੀ ਸੇਲ ਪਰਚੇਜ ਆ, ਜਿਵੇਂ ਮੈਂ ਵੀ ਸੈਲਰ ਹਾਂ, ਤੇ ਇੱਥੇ ਹੀ ਮੇਰੇ ਕੋਲੋਂ ਮੈਂ ਅੰਮ੍ਰਿਤਸਰ ਆਇਆ ਸੀ, ਟਿਕਟਾਂ ਵੇਚਦਾ ਪਿਆ ਸੀ, ਤੇ ਇਸ ਤਰ੍ਹਾਂ ਹੀ ਮੇਰਾ ਮਤਲਬ ਕਿ ਮੇਰੇ ਹੱਥੋਂ ਮਤਲਬ ਕਿ 1.5 ਕਰੋੜ ਦਾ ਇਨਾਮ ਨਿਕਲਿਆ। ਜਿਵੇਂ ਕਿ ਤੁਸੀਂ ਜਾਣਦੇ ਹੋ, ਅੰਮ੍ਰਿਤਸਰ ਮੈਂ ਇੱਕ ਕਰੋੜਪਤੀ ਬਣਾਇਆ ਜੀ, ਤੇ ਉਹ ਆਪਣਾ 1.5 ਕਰੋੜ ਦੀ ਜਿਹੜੀ ਟਿਕਟ ਹੈ, ਜਿਹੜੀ 5/3 ਨੂੰ ਡਰਾ ਸੀ, ਤੇ ਰਾਤ ਨੂੰ ਹੀ ਮੈਨੂੰ 9 ਵਜੇ ਪਤਾ ਲੱਗ ਗਿਆ ਕਿ 8:15 ਵਜੇ, 8:15 ਵਜੇ ਪਤਾ ਲੱਗ ਗਿਆ ਕਿ ਮੈਨੂੰ 1.5 ਕਰੋੜ ਰੁਪਈਆ ਮੇਰੇ ਕੋਲੋਂ ਨਿਕਲਿਆ। ਮੈਨੂੰ ਉਹਨਾਂ ਦਾ ਲੁਧਿਆਣਿਓਂ ਫੋਨ ਆਇਆ, ਕਿਉਂਕਿ ਮੈਨੂੰ ਐਕਚੁਅਲੀ ਇਹਨਾਂ ਦੇ ਆਪਣਾ ਕੀ ਕਹਿੰਦੇ ਨੇ, ਸੰਜੇ ਲਾਟਰੀ ਵੱਲੋਂ ਬਟਾਲੇ ਤੋਂ ਆਇਆ ਫੋਨ ਮੈਨੂੰ। ਤੇ ਇਹ ਜਿਹੜੇ ਮੇਰੇ ਜੀ ਸਟੋਕਿਸਟ ਨੇ ਮੇਨ, ਇਹਨਾਂ ਕੋਲੋਂ ਮੈਂ ਟਿਕਟ ਲਈ ਸੀ। ਤੇ ਉਸ ਤੋਂ ਬਾਅਦ ਜੀ ਮੈਨੂੰ ਬੜੀ ਖੁਸ਼ੀ ਹੋਈ, ਮੈਂ ਟਿਕਟ ਲੱਭੀ ਜਲਦੀ ਜਲਦੀ ਇਸ ਤਰ੍ਹਾਂ ਕਿ ਕਿਹਨੂੰ ਟਿਕਟ ਸੇਲ ਕੀਤੀ ਹੈ। ਤੇ ਫਿਰ ਮੇਰਾ ਮਨ ਬਹੁਤ ਹੀ ਜ਼ਿਆਦਾ ਖੁਸ਼ ਹੋਇਆ। ਤੇ ਮੈਂ ਇਸ ਕਰਕੇ ਕਿ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵਾਂ ਕਿ ਲਾਟਰੀ ਕਿਤੇ ਵੀ ਨਿਕਲ ਸਕਦੀ ਹੈ। It is a Jack life 'ਚ ਐਪੀਸੋਡ ਕਿਸੇ ਦਾ ਵੀ ਪਿਆਰਾ ਬਣ ਸਕਦਾ।
ਰਾਜੂ ਜੀ, ਹੁਣ ਤੱਕ ਕਿੰਨੇ ਕਰੋੜਪਤੀ ਬਣਾ ਚੁੱਕੇ ਹੋ ਤੇ ਲੱਖਪਤੀ, ਕਿੰਨੇ ਲੋਕਾਂ ਨੂੰ ਪੈਸਾ ਕਮਾ ਕੇ ਦੇ ਚੁੱਕੇ ਹੋ?
ਹਾਂਜੀ, ਮੈਂ ਦੋ ਤਿੰਨ ਕਰੋੜਪਤੀ ਬਣਾ ਬੈਠਾ ਜੀ।